ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਤੇ ਸਵਾਗਤ ਹੈ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ, ਤਾਂ ਜੋ ਉਹ ਤਕਨੀਕ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਕਿਸਾਨ ਸਾਥੀਓ, ਅੱਜ ਆਪਾਂ ਗੱਲ ਕਰਾਂਗੇ ਝੋਨੇ ਦੀ ਫਸਲ ਦੇ ਵਿੱਚ ਜ਼ਿੰਕ ਦੀ ਵਰਤੋਂ ਕਿਵੇਂ ਕਰੀਏ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਆ ਕਿ ਝੋਨੇ ਦੀ ਫਸਲ ਦੇ ਵਿੱਚ ਵਧੇਰੇ ਪੈਦਾਵਾਰ ਲੈਣ ਲਈ ਖਾਦਾਂ ਦੀ ਸੰਤੁਲਿਤ ਵਰਤੋਂ ਕਰਨੀ ਬਹੁਤ ਜ਼ਰੂਰੀ ਹੈ। ਆਮ ਕਰਕੇ ਕਿਸਾਨਾਂ ਵੱਲੋਂ ਯੂਰੀਆ ਤੇ ਡਾਇਆ ਜਾਂ ਸੁਪਰ, ਇਹਨਾਂ ਖਾਦਾਂ ਦੀ ਹੀ ਵਰਤੋਂ ਕੀਤੀ ਜਾਂਦੀ ਹੈ, ਜਦ ਕਿ ਛੋਟੇ ਖੁਰਾਕੀ ਤੱਤ ਜਿਹੜੇ ਨੇ, ਇਹਨਾਂ ਨੂੰ ਆਪਾਂ ਇਗਨੋਰ ਕਰ ਦਿੰਦੇ ਹਾਂ। ਕੁਛ ਸਾਡੀਆਂ ਦੂਜੀਆਂ ਖਾਦਾਂ ਨੇ, ਜਿਵੇਂ DAP ਆ ਜਾਂ ਫਾਸਫੋਰਸ ਆ, ਇਹਨਾਂ ਦੀ ਅਸੀਂ ਵਰਤੋਂ ਜ਼ਿਆਦਾ ਕਰ ਲੈਂਦੇ ਹਾਂ। ਖਾਸ ਕਰਕੇ ਜਦੋਂ ਆਪਾਂ ਕਣਕ ਵਿੱਚ ਵੀ ਪਾਈ ਹੋਵੇ ਤੇ ਝੋਨੇ ਵਿੱਚ ਵੀ ਜਦੋਂ ਪਾਉਂਦੇ ਹਾਂ, ਤੇ ਫਿਰ ਉਹਨਾਂ ਖੇਤਾਂ ਦੇ ਵਿੱਚ ਜ਼ਿੰਕ ਅਤੇ ਪੋਟਾਸ਼ ਦੀ ਘਾਟ ਜਿਹੜੀ ਆ, ਉਹ ਮਹਿਸੂਸ ਕੀਤੀ ਜਾਂਦੀ ਹੈ। ਸੋ ਕਿਸਾਨ ਸਾਥੀਓ, ਝੋਨੇ ਦੇ ਵਿੱਚ ਦੋ ਤਰ੍ਹਾਂ ਦੇ ਲਘੂ ਤੱਤ ਜਿਹੜੇ ਆ, ਬਹੁਤ ਥੋੜ੍ਹੀ ਮਾਤਰਾ ਵਿੱਚ ਜ਼ਰੂਰਤ ਹੁੰਦੀ ਆ, ਪਰ ਹੈ ਬਹੁਤੇ ਮਹੱਤਵਪੂਰਨ ਨੇ ਫਸਲ ਦੇ ਵਿੱਚ ਵਾਸਤੇ, ਕਿਉਂਕਿ ਇਹਦਾ ਜਿਹੜਾ ਮੁੱਖ ਕੰਮ ਹੁੰਦਾ ਕਿ ਕਲੋਰੋਫਿਲ ਨੂੰ ਬਣਾਉਣਾ, ਉਹਦੀ ਜਿਹੜੀ ਆ ਪ੍ਰਕਾਸ਼ ਸੰਸ਼ਲੇਸ਼ਣ ਪ੍ਰਕਿਰਿਆ ਰਾਹੀਂ ਉਹਨੂੰ ਜਿਹੜੀ ਆ ਖੁਰਾਕ ਦੇਣੀ ਪੌਦੇ ਨੂੰ। ਇਸ ਦੇ ਨਾਲ ਨਾਲ ਜ਼ਿੰਕ ਜਿਹੜਾ ਵਾ, ਉਹ ਪੈਦਾਵਾਰ ਵਾਧੇ ਦੇ ਕਰਨ ਦੇ ਵਿੱਚ ਵੀ ਸਹਾਈ ਹੁੰਦਾ, ਜੜ੍ਹਾਂ ਨੂੰ ਮਜ਼ਬੂਤ ਕਰਦਾ ਤੇ ਡੂੰਘੀਆਂ ਜਾਂਦੀਆਂ। ਝੋਨੇ ਦੇ ਬੂਟੇ ਨੂੰ ਪ੍ਰਤੀਕੂਲ ਹਾਲਾਤਾਂ ਨਾਲ ਸਾਹਮਣਾ ਕਰਨ ਲਈ ਪੌਦੇ ਨੂੰ ਜਿਹੜਾ ਵਾ ਉਹ ਤਕੜਾ ਬਣਾਉਂਦਾ ਤੇ ਬਿਮਾਰੀਆਂ ਨੂੰ ਵੀ ਤਕੜਾ ਕਰਨ ਲਈ ਜਿਹੜਾ ਵਾ ਇਹ ਜਿਹੜਾ ਖੁਰਾਕੀ ਤੱਤ ਆ, ਉਹਨੂੰ ਜਿਹੜਾ ਬੂਟੇ ਨੂੰ ਜਿਹੜਾ ਵਾ ਉਹ ਤਕੜਾ ਬਣਾਉਂਦਾ। ਸੋ ਇਸ ਖੁਰਾਕੀ ਤੱਤ ਦੀ ਮਹੱਤਤਾ ਨੂੰ ਦੇਖਦੇ ਹੋਏ ਇਸ ਦੀ ਝੋਨੇ ਦੀ ਫਸਲ ਦੇ ਵਿੱਚ ਪੂਰਤੀ ਕਰਨੀ ਬਹੁਤ ਜ਼ਰੂਰੀ ਹੈ। ਸੋ ਕਿਸਾਨ ਸਾਥੀਓ, ਇਹਦੀ ਜਿਹੜੀ ਜੇਕਰ ਅਸੀਂ ਘਾਟ ਦੀ ਨਿਸ਼ਾਨੀਆਂ ਦੀ ਗੱਲ ਕਰੀਏ, ਤਾਂ ਆਮ ਕਰਕੇ ਦੇਖਿਆ ਕਿ ਅੱਜ ਕੱਲ੍ਹ ਜਿਹੜੇ ਕਿਸਾਨ ਵੀਰ ਟੈਲੀਫੋਨ ਕਰ ਰਹੇ ਨੇ ਕਿ ਉਹਨਾਂ ਦੀ ਫਸਲ ਜਿਹੜੀ ਆ ਵੱਧਦੀ ਨਹੀਂ ਪਈ ਜਾਂ ਪੀਲੀ ਰੰਗ ਥੋੜ੍ਹੀ ਪਲੱਤਣ ਜਿਹੀ ਆ ਗਈ ਹੈ। ਜਦੋਂ ਖੇਤ ਵਿੱਚ ਜਾ ਕੇ ਦੇਖੀਦਾ ਤਾਂ ਉਹਦੇ ਵਿੱਚ ਜ਼ਿੰਕ ਦੀ ਘਾਟ ਦੀ ਨਿਸ਼ਾਨੀ ਜਿਹੜੀਆਂ ਦਿਖਦੀਆਂ ਨੇ। ਸੋ ਉਹ ਨਿਸ਼ਾਨੀਆਂ ਜਿਹੜੀਆਂ ਨੇ, ਉਹ ਦੇਖਣ ਦੇ ਵਿੱਚ ਜਿਹੜੀ ਪਛਾਣ ਕਰਨ ਲਈ ਜਿਹੜਾ ਤੁਸੀਂ ਆਮ ਦੇਖਿਆ ਹੋਊਗਾ ਕਿ ਜਿਹੜਾ ਝੋਨੇ ਦਾ ਬੂਟਾ ਜਿਹੜਾ ਵਾ, ਉਹ ਮੱਧਰਾ ਰਹਿ ਜਾਂਦਾ, ਵੱਧਦਾ ਨਹੀਂ ਹੈਗਾ ਤੇ ਹੇਠਲੇ ਪੱਤਿਆਂ ਦੇ ਉੱਤੇ ਜੰਗਾਲੇ ਰੰਗ ਦੇ ਧੱਬੇ ਪੈ ਜਾਂਦੇ ਆ, ਲੰਬੂਤਰੇ ਟੱਪੇ ਹੋ ਜਾਂਦੇ ਆ ਤੇ ਜਦੋਂ ਜ਼ਿਆਦਾ ਹੋ ਜਾਂਦੀ ਤੇ ਉਹਦੇ ਵਿੱਚ ਜਿਹੜੀ ਧਾਰੀਆਂ ਪੰਜ ਸੁੱਕ ਬੂਟੇ ਪੱਤੇ ਸੁੱਕ ਵੀ ਜਾਂਦੇ ਨੇ।
ਸੋ ਉਹ ਫਾਰਮਰ ਕਈ ਵਾਰੀ ਸਮਝਦਾ ਕਿ ਪਤਾ ਨਹੀਂ ਕੋਈ ਖੁਰਾਕ ਦੀ ਘਾਟ ਆ ਜਾਂ ਉਹਦੇ ਵਿੱਚ ਯੂਰੀਆ ਦੀ ਘਾਟ ਆ, ਉਹਨੂੰ ਹੋਰ ਖਾਦਾਂ ਜਿਹੜੀਆਂ ਪਾਉਣ ਲੱਗ ਪੈਂਦੇ, ਜਾਂ ਕਿਸੇ ਦੁਕਾਨਦਾਰ ਦੇ ਕਹੇ ਤੇ ਹੋਰ ਆਪਾਂ ਜਿਹੜੀਆਂ ਦਵਾਈਆਂ ਜਾਂ ਹੋਰ ਉੱਲੀ ਨਾਸ਼ਕ ਜਾਂ ਹੋਰ ਕਈ ਚੀਜ਼ਾਂ ਜਿਹੜੀਆਂ ਨੇ ਵਰਤਦੇ ਆ, ਪਰ ਜਿਹਦੇ ਨਾਲ ਜਿਹੜਾ ਵਾ ਉਹ ਸਾਡਾ ਇਲਾਜ ਨਹੀਂ ਹੁੰਦਾ। ਸੋ ਕਿਸਾਨ ਸਾਥੀਓ, ਮੈਂ ਪਹਿਲਾਂ ਗੱਲ ਕੀਤੀ ਹੈ ਕਿ ਜਦੋਂ ਆਪਾਂ ਫਾਸਫੋਰਸ ਖੁਰਾਕੀ ਤੱਤ ਵਾਲੀ ਜਦੋਂ ਵੱਧ ਜਿਹੜੀ ਆ ਉਹ ਆਪਾਂ ਉਹਦੀ ਵਰਤੋਂ ਕਰਾਂਗੇ ਤਾਂ ਫਿਰ ਸਾਡੀ ਜ਼ਿੰਕ ਦੇ ਤੇ ਪੋਟਾਸ਼ ਦੀ ਘਾਟ ਹੋਏਗੀ। ਖਾਸ ਕਰਕੇ ਉਹਨਾਂ ਖੇਤਾਂ ਦੇ ਵਿੱਚ ਜਿੱਥੇ ਅਸੀਂ ਕਣਕ ਦੀ ਫਸਲ ਨੂੰ DAP ਪਾਈ ਸੀ ਤੇ ਹੁਣ ਆਪਾਂ ਝੋਨੇ ਦੀ ਫਸਲ ਨੂੰ ਵੀ ਪਾ ਰਹੇ ਹਾਂ, ਉੱਥੇ ਜਿਹੜੀ ਇਹਦੀ ਘਾਟ ਜਿਹੜੀ ਮਹਿਸੂਸ ਹੋ ਰਹੀ, ਉੱਥੇ ਜਿਹੜੀ ਘਾਟ ਜਿਹੜੀ ਇਹਦੀ ਆ ਸਕਦੀ ਹੈ। ਸੋ ਜੇਕਰ ਤੁਹਾਡੀ ਪਿਛਲੇ ਸਾਲਾਂ ਦੇ ਵਿੱਚ ਘਾਟ ਆਈ ਸੀਗੀ ਤਾਂ ਉੱਥੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਲਵਾਈ ਤੋਂ ਪਹਿਲਾਂ ਜ਼ਿੰਕ ਸਲਫੇਟ 33% 16.5 ਕਿਲੋ ਤੇ ਇਹ ਜਿਹੜੀ ਜ਼ਿੰਕ ਸਲਫੇਟ 21% ਆ ਉਹ 25 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਉਹ ਅਸੀਂ ਲਵਾਈ ਕਰਨ ਤੋਂ ਪਹਿਲਾਂ ਹੀ ਪਾ ਦੇਣੀ ਹੈ। ਖਾਸ ਕਰਕੇ ਹੁਣ ਜਿਹੜੇ ਬਾਸਮਤੀ ਦੀ ਲਵਾਈ ਕਰ ਰਹੇ ਆ, ਉਹਨਾਂ ਵਿੱਚ ਅਸੀਂ ਪਹਿਲਾਂ ਹੀ ਪਾ ਲਈਏ। ਜੇ ਲਵਾਈ ਹੋ ਗਈ ਆ, ਬਾਅਦ ਵਿੱਚ ਨਿਸ਼ਾਨੀਆਂ ਦਿਖੀਆਂ ਨੇ, ਤਾਂ ਫਿਰ ਅਸੀਂ ਜਿਹੜੀ ਆ ਉਹ ਹੀ ਜਿਹੜੀ 33% ਆ 6.5 ਕਿਲੋ ਤੇ ਜਿਹੜੀ 21% ਆ ਉਹ 10 ਕਿਲੋ ਜ਼ਿੰਕ ਸਲਫੇਟ ਉਹ ਆਪਾਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪਾ ਸਕਦੇ ਹਾਂ। ਸੋ ਇੱਥੇ ਦੱਸਣਾ ਜ਼ਰੂਰੀ ਹੈ ਕਿ ਬਾਜ਼ਾਰ ਦੇ ਵਿੱਚੋਂ ਜਦੋਂ ਵੀ ਆਪਾਂ ਜ਼ਿੰਕ ਸਲਫੇਟ ਖਰੀਦਣੀ ਆ, ਚੰਗੀ ਕੰਪਨੀ ਦੀ ਖਰੀਦੋ, ਚੰਗੀ ਮਾਰਕਾ ਦਾ ਖਰੀਦੋ, ਉਹਦਾ ਬਿੱਲ ਜ਼ਰੂਰ ਲਓ, ਬਿੱਲ ਤੋਂ ਬਗੈਰ ਨਾ ਲਓ, ਕਿਉਂਕਿ ਜਦੋਂ ਬਿੱਲ ਤੋਂ ਬਗੈਰ ਲਵਾਂਗੇ ਤੇ ਫਿਰ ਤਾਂ ਗੜਬੜ ਕਿਤੇ ਨਾ ਕਿਤੇ ਹੋਏਗੀ। ਜੇਕਰ ਤੁਹਾਨੂੰ ਕੋਈ ਬਿੱਲ ਨਹੀਂ ਦਿੰਦਾ, ਕਿ ਜਿਹੜੇ ਖੇਤੀਬਾੜੀ ਅਫਸਰ ਦਫ਼ਤਰ ਨੇ ਉਹਨਾਂ ਨਾਲ ਸੰਪਰਕ ਕਰੋ, ਜਿਹੜੀ ਲਿਖਤੀ ਸ਼ਿਕਾਇਤ ਦੱਸੋ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ, ਜ਼ਬਾਨੀ ਕਲਾਮੀ ਨਾ ਕਰੋ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜ਼ਿੰਕ ਸਲਫੇਟ ਦੀ ਪੂਰਤੀ ਲਈ ਉਹਦਾ ਡੋਜ਼, ਉਹਦੀ ਮਾਤਰਾ ਜਿਹੜੀ ਬਹੁਤ ਜ਼ਰੂਰੀ ਹੈ ਵੀ ਉਹਦੀ ਸਹੀ ਤਰੀਕੇ ਨਾਲ ਹੋਵੇ, ਉਹਦੀ ਜਿਹੜੀ ਹੈ ਕੁਆਲਿਟੀ ਚੰਗੀ ਹੋਵੇ, ਚੰਗੀ ਕੰਪਨੀ ਦੀ ਹੋਵੇ, ਕਿਉਂਕਿ ਇਹਦੇ ਵਿੱਚ ਬਾਜ਼ਾਰ ਦੇ ਵਿੱਚ ਬਹੁਤ ਕੁਛ ਵਿਕਦਾ ਪਿਆ। ਸੋ ਇਹੀ ਇਹ ਦੇਖਣਾ ਵਾ ਕਿ ਚੰਗੀ ਕਿਹੜੀ ਕੰਪਨੀ ਦੀ ਹੈ, ਕਿਹੜੀ ਦੂਜੀ ਹੈ। ਸੋ ਉਹ ਜਿਹੜਾ ਫਿਰ ਉਹ ਬਾਜ਼ਾਰ ਚੋਂ ਲੈ ਕੇ ਆਪਾਂ ਇਹਦੀ ਪੂਰਤੀ ਕਰੀਏ ਤਾਂ ਜੋ ਸਾਡੀ ਫਸਲ ਦਾ ਜਿਹੜਾ ਵੱਧ ਤੋਂ ਵੱਧ ਪੈਦਾਵਾਰ ਲੈ ਸਕੀਏ ਤੇ ਸਾਡੀ ਫਸਲ ਜਿਹੜੀ ਵਧੀਆ ਹੋ ਸਕੇ। ਫਿਲਹਾਲ ਜਿਹੜੀ ਸਾਡੀ ਜਿਹੜੀ ਝੋਨੇ ਦੀ ਫਸਲ ਜਿਹੜੀ ਆ, ਬਹੁਤ ਵਧੀਆ ਚੱਲ ਰਹੀ ਹੈ। ਕਿਤੇ ਜਿੱਥੇ ਜਿੱਥੇ ਘਾਟ ਹੈਗੀ ਉੱਥੇ ਆਪਾਂ ਕਰ ਸਕਦੇ ਹਾਂ, ਕਿਉਂਕਿ ਬਹੁਤ ਸਾਰੇ ਮੈਂ ਦੇਖਿਆ ਫੀਲਡ ਵਿੱਚ ਦੇ ਜਾਂਦੇ ਆ ਤੇ ਉਹ ਯੂਰੀਆ ਦੇ ਨਾਲ ਬਹੁਤ ਕੁਛ ਪਾ ਕੇ ਜਿਹੜਾ ਉਹ ਆਪਾਂ ਵਿੱਚ ਯੂਰੀਆ ਵਿੱਚ ਪਾ ਰਹੇ ਆ, ਝੋਨੇ ਦੀ ਫਸਲ ਨੂੰ ਪਾ ਰਹੇ ਆ। ਇਹ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ ਕਿ ਕਿਹੜੀ ਚੀਜ਼ ਪਾਉਣੀ ਚਾਹੀਦੀ, ਕਿਹੜੀ ਚੀਜ਼ ਨਹੀਂ ਪਾਉਣੀ ਚਾਹੀਦੀ। ਪਰ ਫਿਲਹਾਲ ਅਸੀਂ ਜਿਹੜੀ ਜ਼ਿੰਕ ਸਲਫੇਟ ਦੀ ਵਰਤੋਂ ਕਰਨ ਬਾਰੇ ਇਹੀ ਹੈ ਸੁਝਾਅ ਆ ਕਿ ਅਸੀਂ ਇੱਕ ਤਾਂ ਉਹਦੀ ਪੂਰੀ ਮਾਤਰਾ ਪਾਈਏ ਤੇ ਇੱਕ ਲੋੜ ਮੁਤਾਬਕ ਜੇ ਉਹ 'ਚ ਨਿਸ਼ਾਨੀਆਂ ਦਿਖਦੀਆਂ ਪਈਆਂ ਨੇ ਫੇਰ ਪਾਓ, ਤੇ ਨਿਸ਼ਾਨੀਆਂ ਦੇਖ ਕੇ ਫੇਰ ਆਪਾਂ ਇਹਦੀ ਵਰਤੋਂ ਕਰੀਏ, ਅੰਨ੍ਹੇਵਾਹ ਨਾ ਕਰੀਏ, ਬਲਾਈਂਡਲੀ ਨਾ ਕਰੀਏ ਵੀ ਉਹਨੇ ਪਾਤੀ ਤੇ ਮੈਂ ਵੀ ਪਾਤੀ ਹੈ, ਕੋਈ ਲੋੜ ਨਹੀਂ ਹੈ ਐਵੇਂ ਵਾਧੂ ਖਰਚਾ ਕਰਨ ਦੀ। ਸੋ ਕਿਸਾਨ ਸਾਥੀਓ, ਉਮੀਦ ਹੈ ਕਿ ਤੁਸੀਂ ਇਸ ਜਾਣਕਾਰੀ ਨੂੰ ਅਗਾਂਹ ਤੱਕ ਸਾਂਝੇ ਕਰੋਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।